ਗੌੜੀ ਕੀ ਵਾਰ ਮਹੱਲਾ ਪੰਜਵਾਂ ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਪੰਜਵਾਂ ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ ਤਿਸ ਜਨ ਕੈ ਬਲਿਹਾਰਣ ਜਿਨ ਭਜਿਆ ਪ੍ਰਭ ਨਿਰਵਾਣ ਜਨਮ ਮਰਨ ਦੁੱਖ ਕਟਿਆ ਹਰ ਭੇਟਿਆ ਪੁਰਖ ਸੁਜਾਨ ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ ਮਹੱਲਾ ਪੰਜਵਾਂ ਭਲਕੇ ਉੱਠ ਪਰਹੁਣਾ ਮੇਰਾ ਘਰ ਆਵੋ ਪਾਉ ਪਖਾਲਾ ਤਿਸਕੇ ਮਨ ਤਨ ਨਿਤ ਭਾਵ ਨਾਮ ਸੁਣੇ ਨਾਮ ਸੰਗ ਰਹੇ ਨਾਮੇ ਲਿਵ ਲਾਵ ਗ੍ਰਹਿ ਧਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ ਹਰ ਨਾਮ ਵਪਾਰੀ ਨਾਨਕਾ ਵਡਭਾਗੀ ਪਾਵਉ ਪੌੜੀ ਜੋ ਤੁਧ ਪਾਵੈ ਸੋ ਭਲਾ ਸਚ ਤੇਰਾ ਭਾਣਾ ਤੂੰ ਸਭ ਮਹਿ ਏਕ ਵਰਤਦਾ ਸਭ ਮਾਹੀ ਸਮਾਨਾ ਥਾਨ ਤਨੰਤਰ ਰਭ ਰਹਿਆ ਜੀ ਅੰਦਰ ਜਾਣਾ ਸਾਧ ਸੰਗ ਮਿਲ ਪਾਈਐ ਮਨ ਸੱਚੇ ਭਾਣਾ ਨਾਨਕ ਪ੍ਰਭ ਸਰਣਾਗਤੀ ਸਦ ਸਦ ਕੁਰਬਾਣਾ ਸ਼ਲੋਕ ਮਾਲਾ 5 ਚੇਤਾਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ ਨਾਨਕ ਸਤਗੁਰ ਸੇਵ ਚੜ ਬੋਹਿਥ ਪਉ ਜਲ ਪਾਰ ਪਉ ਮਹੱਲਾ 5 ਵਾਹੂ ਸੰਦੇ ਕੱਪੜੇ ਪਹਿ ਰਹਿ ਗਰਭਗੁਵਾਰ ਨਾਨਕ ਨਾਲ ਨਾ ਚੱਲਨੀ ਜਲ ਬਲ ਹੋਏ ਛਾਰ ਪੌੜੀ ਸੇਈ ਉਭਰੇ ਜੱਗੈ ਵਿੱਚ ਜੋ ਸੱਚਾ ਰੱਖੇ ਮੋਹੇ ਦਿੱਥੈ ਤਿਨ ਕੈ ਜੀਵੀਐ ਹਰ ਅੰਮ੍ਰਿਤ ਚੱਖੇ ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾਂ ਭਖੇ ਕਰ ਕਿਰਪਾ ਪ੍ਰਭ ਆਪਣੀ ਹਰਿ ਆਪ ਪਰਖੇ ਨਾਨਕ ਚਲਤ ਨਾ ਜਪਨੀ ਕੋ ਸਕੈ ਨਾ ਲਖੇ ਸ਼ਲੋਕ ਮਹੱਲਾ 5 ਨਾਨਕ ਸੋਈ ਦਿਨ ਸੋ ਸੁਹਾਵੜਾ ਜਿਤ ਪ੍ਰਭ ਆਵੈ ਚਿਤ ਜਿੱਤ ਦਿਨ ਵਿਸਰੈ ਪਾਰ ਬ੍ਰਹਮ ਫਿਟ ਭਲੇਰੀ ਰਉਤ ਮਹਲਾ ਪੰਜਵਾਂ ਨਾਨਕ ਮਿਤਰਾਈ ਤਿਸ ਸਿਉ ਸਭ ਕਿਸ ਜਿਸ ਕੈ ਹਾਥ ਕਮਿਤਰਾ ਸੇਈ ਕਾਂਢੀਐ ਇਕ ਵਿਖ ਨਾ ਚੱਲੇ ਸਾਥ ਪੌੜੀ ਅਮਰਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ ਜਿਸ ਸਿਮਰਤ ਸੁਖ ਪਾਈਐ ਸਭ ਤਿਖਾ 부ਝਾਈ ਕਰ ਸੇਵਾ ਪਾਰ ਬ੍ਰਹਮ ਗੁਰ ਭੋਖ ਰਹਿ ਨ ਕਾਈ ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ ਤੁਧ ਜੇਵੜ ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ ਸ਼ਲੋਕ ਮਹੱਲਾ 5ਵਾਂ ਡਿੱਠੜੋ ਹਬ ਠਾਏ ਊਣ ਨ ਕਾਈ ਜਾਏ ਨਾਨਕ ਲੱਦਾ 300 ਆਉ ਜਿੰਨਾ ਸਤਗੁਰ ਭੇਟਿਆ ਮਹੱਲਾ 5ਵਾਂ ਦਾਮਨੀ ਚਮਤਕਾਰ ਤਿਉ ਵਰਤਾਰਾ ਜਗ ਖੇ ਵੱਥ ਸੁਹਾਵੀ ਸਾਇ ਨਾਨਕ ਨਾਉ ਜਪੰਦੋ ਤਿਸ ਧਣੀ ਪਾਉੜੀ ਸਿਮਰਤ ਸਾਸਤਰ ਸੋਧ ਸਭ ਕਿਨਹਿ ਕੀਮ ਨਾ ਜਾਣੀ ਜੋ ਜਨ ਭੇਟੈ ਸਾਧ ਸੰਗ ਸੋ ਹਰ ਰੰਗ ਮਾਣੀ ਸਚ ਨਾਮ ਕਰਤਾ ਪੁਰਖ ਇਹੇ ਰਤਨਾ ਖਾਣੀ ਮਸਟਕ ਹੋਇ ਲਿਖਿਆ ਹਰ ਸਿਮਰ ਪ੍ਰਾਣੀ ਤੋ ਸਾ ਦਿੱਚੈ ਸਚ ਨਾਮ ਨਾਨਕ ਮਹਿਮਾਣੀ ਸ਼ਲੋਕ ਮਹਲਾ 5ਵਾਂ ਅੰਤਰ ਚਿੰਤਾ ਨੈਣੀ ਸੁਖੀ ਮੂਲ ਨਾ ਉਤਰੈ ਭੁਖ ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੋ ਦੁਖ ਮਹਲਾ 5ਵਾਂ ਮੁਠੜੇ ਸੇਈ ਸਾਥ ਜਿਨਨੀ ਸੱਚ ਨਾਮ ਲਧਿਆ ਨਾਨਕ ਸੇ ਸਾबास ਜਿਨਨੀ ਗੁਰ ਮਿਲ ਇਕ ਪਛਾਣਿਆ ਪੌੜੀ ਜਿੱਥੈ ਬੈਸਨ ਸਾਧ ਜਨ ਸੋ ਥਾਨ ਸੁਹੰਦਾ ਉਈ ਸੇਵਨ ਸਮਰਤ ਆਪਣਾ ਵਿਨਸੈ ਸਭ ਮੰਦਾ ਪਤਤ ਉਧਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ ਭਗਤ ਵਚਨ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ ਨਾਨਕ ਜਾਚੈ ਏਕ ਨਾਮ ਮਨ ਤਨ ਪਾਵਨ ਦਾ ਸ਼ਲੋਕ ਮਹੱਲਾ 5ਵਾਂ ਚਿੜੀ ਚੁਹਕੀ ਪਹੁ ਫੁੱਟੀ ਵਗਨ ਬਹੁਤ ਤਰੰਗ ਅਚਰਜ ਰੂਪ ਸੰਤਨ ਰਚੇ ਨਾਨਕ ਨਾ ਮਹਿ ਰੰਗ ਮਹਲਾ ਪੰਜਵਾਂ ਕਰ ਮੰਦਰ ਖੁਸ਼ੀਆਂ ਤਹੀਂ ਜਹ ਤੂੰ ਆਵਹਿ ਚਿੱਤ ਦੁਨੀਆ ਕੀਆਂ ਵਡਿਆਈਆਂ ਨਾਨਕ ਸਬਕ ਮਿੱਤ ਪੌੜੀ ਹਰ ਤਨ ਸੱਚੀ ਰਾਸ ਹੈ ਕਿਨੈ ਵਿਰਲੇ ਜਾਤਾ ਤਿਸੈ ਪ੍ਰਾਪਤ ਭਾਈ ਰਹੋ ਜਿਸ ਦੇ ਬਧਾਤਾ ਮਨ ਤਨ ਭੀਤਰ ਮੌਲਿਆ ਹਰ ਰੰਗ ਜਨ ਰਹਾਤਾ ਸਾਧ ਸੰਗ ਗੁਣ ਗਾਇਆ ਸਭ ਦੁਖਹਿ ਖਾਤਾ ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ ਸ਼ਲੋਕ ਮਹੱਲਾ 5 ਖਖੜੀਆਂ ਸੁਹਾਵੀਆਂ ਲੱਗਣੀਆਂ ਅੱਕ ਕੰਠ ਬਿਰਹਿ ਵਿਛੋੜਾ ਧਨੀ ਸਿਓ ਨਾਨਕ ਸਹਿ ਸਹਿ ਗੰਠ ਮਹੱਲਾ 5 ਵਿਸਾਰੇਂਦੇ ਮਰ ਗਏ ਮਰ ਪੇ ਨਾ ਸਕੈ ਮੂਲ ਵੇ ਮੁਖ ਹੋਏ RAM ਤੇ ਜਿਉ ਤਸਕਰ ਉੱਪਰ ਸੂਲ ਪੌੜੀ ਸੁਖ ਨਿਧਾਨ ਪ੍ਰਭ ਏਕ ਹੈ ਅਬਲਾਸੀ ਸੁਣਿਆ ਜਲ ਤਲ ਮਈਲ ਪੂਰਿਆ ਘਟ ਘਟ ਹਰ ਭਣਿਆ ਊਚ ਨੀਚ ਸਭ ਇੱਕ ਸਮਾਨ ਕੀਟ ਹਸਤੀ ਬਣਿਆ ਮੀਤ ਸਖਾ ਸੁਤ ਬੰਦ ਪੋ ਸਭ ਤਿਸ ਦੇ ਜਣਿਆ ਉਸ ਨਾਨਕ ਦੇਵ ਜਿਸ ਨਾਮ ਤਿੰਨ ਹਰ ਰੰਗ ਮੰਨਿਆ ਸਲੋਕ ਮਹੱਲਾ 5 ਜਿੰਨਾ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ ਤਨ ਸੇ ਸੇ ਨਾਨਕਾ ਪੂਰਨ ਸੋਇ ਸੰਤ ਮਹੱਲਾ 5 ਹੱਟੇ ਪੈਰ ਭੌਂਦਾ ਫਿਰੈ ਖਾਵਣ ਸੰਧੜੈ ਸੂਲ ਦੋਜਕ ਪੌਂਦਾ ਕਿਉਂ ਰਹਿ ਜਾਂ ਚੇਤਨਾ ਹੋਏ ਰਸੂਲ ਪੌੜੀ ਤਿਸੈ ਸਰੀ ਬਹੁ ਪ੍ਰਾਣੀ ਹੋ ਜਿਸ ਦਾ ਨਾਉ ਪੱਲੈ ਐਸਾ ਰਹੋ ਸਹਿਲਿਆ ਅੱਗੇ ਨਾਲ ਚੱਲੈ ਘਰ ਬੰਦ ਹੋ ਸਾਚ ਧਰਮ ਕਾ ਗੱਡ ਥੰਮ ਅਹਲੈ ਪੋਟ ਲੈ ਹੋ ਨਾਰਾਇਣ ਦੀਨ ਦੁਨੀਆ ਝੱਲੈ ਨਾਨਕ ਪਕੜੇ ਚਰਨ ਹਰ ਤਿਸ ਦਰਗਹ ਮੱਲੈ ਸ਼ਲੋਕ ਮਹੱਲਾ 5ਵਾਂ ਜਾਚਕ ਮੰਗੈ ਦਾਨ ਦੇ ਪਿਆਰਿਆ ਦੇਵਨ ਹਾਰ ਦਾ ਤਾਰ ਮੈਂ ਨਿਤ ਚਤਾਰਿਆ ਨਖੋਟ ਨਾ ਜਾਏ ਮੂਲ ਅਤੁੱਲ ਪੰਡਾਰਿਆ ਨਾਨਕ ਸ਼ਬਦ ਅਪਾਰ ਤਿੰਨ ਸਭ ਕਿਛ ਸਾਰਿਆ ਮੁਹੱਲਾ 5 ਸਿੱਖੋ ਸ਼ਬਦ ਪਿਆਰੇ ਹੋ ਜਨਮ ਮਰਨ ਕੀ ਟੇਕ ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ ਪੌੜੀ ਹੋਤੈ ਅੰਮ੍ਰਿਤ ਵੰਡੀਐ ਸੁਖਿਆ ਹਰ ਕਰਨੇ ਜਮ ਕੈ ਪੰਥ ਨਾ ਪਾਈਐ ਫਿਰ ਨਾਹੀ ਮਰਨੇ ਜਿਸਨੋ ਆਇਆ ਪ੍ਰੇਮ ਰਸ ਤਿਸੈ ਹੀ ਜਰਨੇ ਬਾਣੀ ਉਚਰਹਿ ਸਾਧ ਜਨ ਅਮਿਉ ਚਲਹਿ ਚਰਨੇ ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਨੇ ਸ਼ਲੋਕ ਮਹੱਲਾ 5 ਸਤਗੁਰ ਪੂਰੈ ਸੇਵਿਐ ਦੁਖਾਂ ਕਾ ਹੋਇ ਨਾਸ ਨਾਨਕ ਨਾਮ ਅਰਾਧਿਐ ਕਾਰਜਿ ਆਵੈ ਰਾਤ ਮਹੱਲਾ ਪੰਜਵਾਂ ਜਿਤ ਸਿਮਰਤ ਸੰਕਟ ਛੁਟਹਿ ਆਨੰਦ ਮੰਗਲ ਵਿਚਿ ਰਾਮ ਨਾਨਕ ਜਪੀਐ ਸਦਾ ਹਰਿ ਨਿਮਕ ਨਭ ਤਰੋ ਨਾਮ ਕੌੜੀ ^{(1)} ^{(2)} ਤਿਨ ਕੀ ਸੋਭਾ ਕਿਆ ਗਣੀ ਜਿਨਿ ਹਰ ਹਰ ਲੱਗਾ ਸਾਧਾ ਸਰਣੀ ਜੋ ਪਵੈ ਤੋ ਛੁਟੈ ਮੱਦਾ ਗੁਣ ਗਾਵੈ ਅਬਨਾਸਤੀਐ ਜੋਨ ਗਰਬਨਾ ਦੱਦਾ ਗੁਰ ਭੇਟਿਆ ਪਾਰ ਬ੍ਰਹਮ ਹਰ ਪੜ ਬੁਜ ਸਮੱਧਾ ਨਾਨਕ ਪਾਇਆ ਸੋ ਧਣੀ ਹਰ ਅਗਮ ਅਗੱਦਾ ਸ਼ਲੋਕ ਮਹੱਲਾ 5 ਕਾਮਨਾ ਕਰਿ ਹੀ ਆਪਣਾ ਫਿਰਹਿ ਅਵੱਤਾਲੋਇ ਨਾਨਕ ਨਾਏ ਵਿਸਾਰਿਆ ਸੁਖ ਕਨੇਹਾ ਹੋਇ ਮਹੱਲਾ 5 ਵਿਖੇ ਕੋੜਤਨ ਸਗਲ ਵਾਹੀ ਜਗਤ ਰਹੀ ਲਪਟਾਏ ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਮ ਪੌੜੀ ਇਹ ਨਿਸ਼ਾਨੀ ਸਾਧ ਕੀ ਜਿਸ ਭੇਟ ਤ ਤਰੀਐ ਜਮ ਕੰਕਰ ਨੇੜ ਨ ਆਵੇ ਫਿਰ ਬਹੁੜ ਨ ਮਰੀਐ ਭਵ ਸਾਗਰ ਸੰਸਾਰ ਵਿਖ ਸੋ ਪਾਰ ਉੱਤਰੀਐ ਹਰ ਗੁਣ ਗੁਮਫੋ ਮਨ ਮਾਲ ਹਰ ਸਭ ਮਲ ਪਰ ਹਰੀਐ ਨਾਨਕ ਪ੍ਰੀਤਮ ਮਿਲ ਰਹੇ ਪਾਰ ਬ੍ਰਹਮ ਨਰ ਹਰੀਐ ਬਲੋਕ ਮਹੱਲਾ ਪੰਜਵਾਂ ਨਾਨਕ ਆਏ ਸੇ ਪਰਵਾਣ ਹੈ ਜਿਨ ਹਰ ਗੁੱਠਾ ਚਿੱਤ ਗਾਲੀਆਂ ਅਲਪ ਲਾਲੀਆਂ ਕਮ ਨਾ ਆਵਹਿ ਮਿੱਤ ਮਹੱਲਾ ਪੰਜਵਾਂ ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ ਪੂਰਨ ਅਗਮ ਬਿਸਮਾਦ ਨਾਨਕ RAM ਨਾਮ ਧਨ ਕੀਤਾ ਪੂਰੇ ਗੁਰ ਪ੍ਰਸਾਦ ਪੌੜੀ ਤੋ ਨਾ ਚੱਲੇ ਖਸਮ ਨਾਲ ਲੱਭ ਮੋਹਿ ਬਗੁੱਤੇ ਕਰਤਬ ਕਰਨ ਭਲੇ ਰਿਆ ਮਦ ਮਾਇਆ ਸੁੱਤੇ ਫਿਰ ਫਿਰ ਜੂਨ ਪੁਵਾਈਆਂ ਜਮ ਮਾਰਗ ਉਤੇ ਕੀਤਾ ਪਾਇਨੇ ਆਪਣਾ ਦੁੱਖ ਛੇਤੀ ਜੁੱਤੇ ਨਾਨਕ ਨਾਏ ਵਿਸਾਰਿਆ ਸਭ ਮੰਦਿਰ ਉਤੇ ਸ਼ਲੋਕ ਮਹੱਲਾ 5 ਪਠੰਦਿਆਂ ਬਹੰਦਿਆਂ ਸੰਬੰਧਿਆਂ ਸੁਖ ਸੋਏ ਨਾਨਕ ਨਾਮ ਸਲਾਹ ਹੈ ਮਾਨਤਾਂ ਨਸੀਤਲ ਹੋਏ ਮਹੱਲਾ ਪੰਜਵਾ ਲਾਲਚ ਅਟਿਆ ਨਿਤ ਫਿਰੈ ਸਵਾਰਥ ਕਰੇ ਨਾ ਕੋਏ ਜਿਸ ਗੁਰ ਭੇਟੈ ਨਾਨਕਾ ਤਿਸ ਮਨ ਵਸਿਆ ਸੋਏ ਪੌੜੀ ਸੱਬੇ ਵਸਤੂ ਕੌੜੀਆਂ ਸੱਚੇ ਨਾਉ ਮਿੱਠਾ ਸਾਦ ਆਇਆ ਤਿਨ ਹਰਜਨਾ ਚੱਕ ਸਾਦੀ ਡਿਠਾ ਪਾਰ ਬ੍ਰਹਮ ਜਿਸ ਲਿਖਿਆ ਮਨ ਤਿਸ ਵੁਠਾ ਇਕ ਨਿਰੰਜਨ ਰਾਵ ਰਹਿਆ ਪਾਉ ਦੁਈਆ ਕੁੱਠਾ ਹਰ ਨਾਨਕ ਮੰਗੈ ਜੋੜ ਕਰ ਪ੍ਰਭ ਦੇਵੈ ਤੁਠਾ ਸ਼ਲੋਕ ਮਹੱਲਾ 5ਵਾਂ ਜਾ ਚੜੀ ਸਾਸਾਰ ਜੋ ਜਾ ਚੰਦੀ ਹਿਕੜੋ ਗਾਲੀ ਬਿਆ ਵਿਚਾਰ ਨਾਨਕ ਧਣੀ ਵੀ ਹੋਨੀਆ ਮਹੱਲਾ 5ਵਾਂ ਨੀਹ ਜੇ ਵਿੱਦਾ ਮਨ ਪਛਾਣੂ ਵਿਰਲੋ ਥਿਓ ਜੋੜਨ ਹਾਰਾ ਸੰਤ ਨਾਨਕ ਪਾਦਰ ਪੱਦਰੋ ਪੌੜੀ ਸੋਹੀ ਸੇਵੋ ਜੀੜੇ ਦਾਤਾ ਬਖਸ਼ਿੰਦ ਕਿਲ ਵਿਖ ਸਭ ਬਨਾਸ ਹੋਨ ਸਿਮਰਤ ਗੋਵਿੰਦ ਹਰ ਮਾਰਗ ਸਾਧੂ ਦੱਸਿਆ ਜੱਪੀਐ ਗੁਰਮੰਤ ਮਾਇਆ ਸਵਾਦ ਸਭ ਫਿੱਕੇ ਹਰ ਮਨ ਪਵੰਦ ਧਿਆਏ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ ਸ਼ਲੋਕ ਮਹੱਲਾ 5ਵਾਂ ਵਤ ਲੱਗੀ ਸੱਚੇ ਨਾਮ ਕੀ ਜੋ ਵੀ ਜੇ ਸੋ ਖਾਏ ਕਿਸਹਿ ਪ੍ਰਾਪਤ ਨਾਨਕਾ ਜਿਸਨੂੰ ਲਿਖਿਆ ਆਏ ਮਹੱਲਾ ਪੰਜਵਾਂ ਮੰਗਣਾ ਤਾਂ ਸੱਚ ਇੱਕ ਜਿਸ ਤੁਸ ਦੇਵੇ ਆਪ ਜਿਤ ਖਾਦੈ ਮਨ ਤ੍ਰਿਪਤੀ ਐ ਨਾਨਕ ਸਾਹਿਬ ਦਾਤ ਪੌੜੀ ਲਾਹਾ ਜਗ ਮੈਂ ਸੇਖਟਹਿ ਜਿਨ ਹਰ ਧਨ ਰਾਸ ਦੁਤੀਆ ਭਾਉ ਨ ਜਾਣਨੀ ਸੱਚੇ ਦੀ ਆਸ ਨਿਹਚਲ ਏਕ ਸਰੀਵਿਆ ਹੋਰ ਸਭ ਵਿਨਾਸ਼ ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ ਕੰਠ ਲਾਏ ਜਨ ਰਖਿਆ ਨਾਨਕ ਬਲ ਜਾਸ ਸ਼ਲੋਕ ਮਹੱਲਾ 5 ਪੰਝਾ ਪਾਰ ਬ੍ਰਹਮ ਫਰਮਾਇਆ ਮੀਹ ਉੱਠਾ ਸਹਿਜ ਸੁਭਾਏ ਅਨ ਤਨ ਬਹੁਤ ਉਪਜਿਆ ਪ੍ਰਿਥਮੀ ਰੱਜੀ ਤਿਪਤ ਅਗਹਾਈ ਸਦਾ ਸਦਾ ਗੁਣ ਉਚਰੈ ਦੁਖ ਦਾਲਦ ਗਿਆ ਬਿਲਾਏ ਪੂਰਬ ਲਿਖਿਆ ਪਾਇਆ ਮਿਲਿਆ ਤਿਸੈ ਰਜਾਈ ਪਰਮੇਸ਼ਰ ਜੀ ਵਾਲਿਆ ਨਾਨਕ ਤਿਸੈ ਧਿਆਏ ਮਹੱਲਾ ਪੰਜਵਾਂ ਜੀਵਨ ਪਦ ਨਿਰਵਾਣ ਇੱਕੋ ਸਿਮਰੀਐ ਦੂਜੀ ਨਾਹੀ ਜਾਏ ਕਿਨ ਬਿਦ ਧੀਰੀਐ ਦਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ ਤਨ ਤਨ ਹੋਸੀ ਸ਼ਾਰ ਜਾਣੈ ਕੋਈ ਜਨ ਰੰਗ ਰੂਪ ਰਸ ਬਾਦ ਕੇ ਕਰਹਿ ਪਰਾਣੀਆਂ ਜਿਸ ਭਲਾਏ ਆਪ ਤਿਸ ਕਲ ਨਹੀਂ ਜਾਣੀਆਂ ਰੰਗ ਰਤੇ ਨਿਰਵਾਣ ਸੱਚਾ ਗਾਵਹੀ ਨਾਨਕ ਸਰਨ ਦਵਾਰ ਜੇ ਤੁਧ ਭਾਵਹੀ ਪੌੜੀ ਜੰਮਣ ਮਰਨ ਨਾ ਤਿਨ ਕੋ ਜੋ ਹਰ ਲੜ ਲਾਗੇ ਜੀਵਤ ਸੇ ਪਰਵਾਣ ਹੋਏ ਹਰ ਕੀਰਤਨ ਜਾਗੇ ਸਾਧ ਸੰਗ ਜਿਨ ਪਾਇਆ ਸੇ ਵਡ ਭਾਗੇ ਨਾਏ ਵਿਸਰਿਆ ਧ੍ਰਿਗ ਜੀਵਣਾ ਟੂਟੇ ਕੱਚ ਧਾਗੇ ਨਾਨਕ ਧੂੜ ਪਨੀਤ ਸਾਧ ਲਖ ਕੋਟ ਪੈ ਰਾਗੇ ਸ਼ਲੋਕ ਮਹੱਲਾ 5 ਧਰਨ ਸਵੰਨੀ ਖੜ ਰਤਨ ਜੜਾਵੀ ਹਰ ਪ੍ਰੇਮ ਪੁਰਖ ਮਨ ਉਠਾ ਸਭੇ ਕਾਜ ਸੋਹਿਲੜੇ ਥੀਏ ਗੁਰੂ ਨਾਨਕ ਸਤਗੁਰ ਤੁਠਾ ਮਹੱਲਾ ਪੰਜਵਾਂ ਫਿਰਦੀ ਫਿਰਦੀ ਦਹ ਦਿਸ਼ਾ ਜਲ ਪਰਬਤ ਬਨਰਾਏ ਜਿੱਥੈ ਡਿਠਾ ਮਿਰਤ ਕੋ ਇਲ ਬਹਿਠੀ ਆਏ ਪੌੜੀ ਜਿਸ ਸਰਬ ਸੁਖਾਂ ਫਲ ਲੋੜੀਐ ਸੋ ਸੱਚ ਕਮਾਵੋ ਨੇੜੇ ਦੇਖੋ ਪਾਰ ਬ੍ਰਹਮ ਇੱਕ ਨਾਮ ਧਿਆਵੋ ਹੋਏ ਸਗਲ ਕੀ ਰੇਣ ਕਾ ਹਰ ਸੰਗ ਸਮਾਵੋ ਦੂਖ ਨਾ ਦੇਈ ਕਿਸੈ ਜੀ ਪਤ ਸਿਓ ਕਰ ਜਾਵ ਪਤ ਪੁਨੀਤ ਕਰਤਾ ਪੁਰਖ ਨਾਨਕ ਸੁਣਾਵ ਸ਼ਲੋਕ ਦੋਹਾ ਮਹਲਾ ਪੰਜਵਾਂ ਏਕ ਜੇ ਸਾਜਨ ਮੈਂ ਕੀਆ ਸਰਬ ਕਲਾ ਸਮਰੱਥ ਜੀਉ ਹਮਾਰਾ ਖੰਨੀ ਐ ਹਰ ਮਨ ਤਨ ਸੰਧੜੀ ਵਾਤਮਹੱਲਾ ਪੰਜਵਾਂ ਜੇ ਕਰ ਗਹਿ ਪਿਆਰੜੀ ਤੁਦਨਾ ਛੋਡਾ ਮੂਲ ਹਰ ਛੋਡਣ ਸੇ ਦੁਰਜਨਾ ਪੜਹਿ ਦੂਜਕ ਕੈ ਸੂਲ ਪੌੜੀ ਸਭ ਨਿਧਾਨ ਘਰ ਜਿਸਦੈ ਹਰ ਕਰੇ ਸੋ ਹੋਐ ਜਪ ਜਪ ਜੀਵਹਿ ਸੰਤ ਜਨ ਪਾਪਾ ਮਲ ਧੋਐ ਚਰਨ ਕਮਲੇ ਹਿਰਦੈ ਵਸਹਿ ਸੰਕਟ ਸਭ ਖੋਐ ਗੁਰ ਪੂਰਾ ਜਿਸ ਭੇਟੀਐ ਮਾਰੇ ਜਨਮ ਨਾ ਰੋਐ ਪ੍ਰਭ ਦਰਸ ਪਿਆਸ ਨਾਨਕ ਘਣੀ ਕਿਰਪਾ ਕਰ ਦੇਵੈ ਸ਼ਲੋਕ ਡਖਣਾ ਮਹੱਲਾ 5 ਪੂਰੀ ਪਰਮ ਵਝਾਏ ਪਰੀ ਮਹੱਬਤ ਹਿੱਕ ਤੂੰ ਜਿੱਥੋਂ ਵੰਨੈ ਜਾਏ ਤਥਾਉ ਮਾਜੂਦ ਸੋਏ ਮਹੱਲਾ 5 ਚੜਕੈ ਘੋੜੜੈ ਕੁੰਦੇ ਪਕੜਹਿ ਕੁੰਡੀ ਦੀ ਖਡਾਰੀ ਹੰਸਾਂ ਸੇਤੀ ਚਿੱਤ ਉਲਾਸਹਿ ਕੁੱਕੜ ਦੀ ਓਡਾਰੀ ਪੌੜੀ ਰਸਨਾ ਉਚਰੈ ਹਰ ਸਰਵਣੀ ਸੁਣੈ ਸੋ ਉਧਰੈ ਮਿੱਤਾ ਹਰ ਜਸ ਲਿਖੈ ਲਾਏ ਭਾਵਨੀ ਸੇ ਹਸਤ ਪਵਿੱਤਾ ਅਠ ਸੱਠ ਤੀਰਥ ਮਜਨਾ ਸਭ ਪੁੰਨ ਤਿਨ ਕੀਤਾ ਸੰਸਾਰ ਸਾਗਰ ਤੇ ਉਧਰੇ ਵਿਖਿਆ ਗੜ ਜਿੱਤਾ ਨਾਨਕ ਲੜ ਲਾਏ ਉਧਾਰਿਐਨ ਦਈਓ ਸੇਵ ਅਮਿਤਾ ਸਨੋਕ ਮਹੱਲਾ ਪੰਜਵਾਂ ਧੰੜੇ ਕੁਲਾਹ ਚੇਤਨਾ ਆਵੇ ਏਕੜੋ ਨਾਨਕ ਸੇ ਤਨ ਫੁਟੰ ਜਿਨਾਂ ਸਾਈਂ ਵਿਸਰੈ ਮਹੱਲਾ ਪੰਜਵਾਂ ਪ੍ਰੇਤੋ ਕੀ ਤੁਨ ਦੇਵਤਾ ਤਿਨ ਕਰਨਹਿ ਹਾਰੇ ਸੱਬੇ ਸਿਖ ਉਭਾਰਿਐਨ ਪ੍ਰਭ ਕਾਜ ਸਵਾਰੇ ਨਿੰਦਕ ਪਕੜ ਪਛਾੜਿਐਨ ਝੂਠੇ ਦਰਬਾਰੇ ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸੁਆਰੀ ਪੌੜੀ ਪ੍ਰਭ ਬੇਅੰਤ ਕਿਛ ਅੰਤ ਨਾਹੀ ਸਭ ਤਿਸੈ ਕਰਨਾ ਅਗਮ ਅਗੋਚਰ ਸਾਹਿਬੋ ਜੀਆ ਕਾ ਪਰਣਾ ਹਸਤ ਦੇ ਪ੍ਰਤਪਾਲਦਾ ਭਰਨ ਪੋਖਣ ਕਰਨਾ ਮਿਹਰਮਾਨ ਬਖਸ਼ੀਂਦੇ ਆਪ ਜਪ ਸੱਚੇ ਤਰਨਾ ਜੋ ਤੁਧ ਭਾਵੈ ਸੋ ਭਲਾ ਨਾਨਕ ਦਾਸ ਸਰਨਾ ਸ਼ਲੋਕ ਮਹੱਲਾ <experiences>